ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਂਝੀ ਰਸੋਈ ਦੇ ਵਿੱਚ ਜੀ। ਅੱਜ ਅਸੀਂ ਬਣਾ ਰਹੇ ਹਾਂ ਬੇਲਪੂਰੀ ਜੀ, ਤੇ ਬੱਚੇ ਆਏ ਹੋਏ ਸੀ, ਖਾਣ ਨੂੰ ਕੁਝ ਮੰਗ ਰਹੇ ਸੀ ਜੀ ਜਲਦੀ ਤੋਂ ਜਲਦੀ, ਤਾਂ ਫਿਰ ਬੇਲਪੂਰੀ ਬਣਦੀ ਹੈ। ਤੇ ਆਪਣੇ ਕੋਲ ਜੋ ਸਮਾਨ ਚਾਹੀਦਾ ਜੀ, ਇੱਕ ਪਿਆਜ਼ ਹੈ, ਟਮਾਟਰ ਹੈ ਤੇ ਦੋ ਨਿੰਬੂ ਨੇ ਜੀ। ਤੇ ਚਲੋ ਬਣਾਉਂਦੇ ਆ ਫਿਰ।
ਚਲੋ।
ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਹੁਣ, ਸਮਾਨ ਕੱਟਦੇ ਹਾਂ ਤੇ ਬਣਾਉਂਦੇ ਹਾਂ ਜੀ ਫਿਰ।
ਸਟਾਰਟ।
ਹਾਂਜੀ, ਆਪਾਂ ਪਿਆਜ਼ ਵੀ ਕੱਟ ਲਿਆ ਤੇ ਟਮਾਟਰ ਵੀ ਕੱਟ ਲਿਆ ਤੇ ਨਿੰਬੂ ਵੀ। ਹੁਣ ਆਪਣੇ ਕੋਲ ਪਿਆਜ਼ ਤਾਂ ਆਪਾਂ ਛੱਡ ਨਹੀਂ ਸਕਦੇ ਕਿਉਂਕਿ ਪਿਆਜ਼ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਆਪਣਾ ਟਮਾਟਰ ਜੇ ਨਹੀਂ ਹੈ ਤਾਂ ਨਹੀਂ ਤਾਂ ਕੋਈ ਗੱਲ ਨਹੀਂ ਹੈਗੀ, ਜੋ ਵੀ ਚੀਜ਼ ਹੈ ਆਪਣੇ ਘਰ ਆਪਾਂ ਪਾ ਸਕਦੇ ਹਾਂ। ਹੁਣ ਮੇਰੇ ਕੋਲ ਧਨੀਆ ਵੀ ਵੀ ਪਾ ਸਕਦੇ ਹਾਂ, ਧਨੀਆ ਪਾਉਂਦੇ ਹਾਂ ਜੀ ਹੁਣ ਆਪਾਂ।
ਸਟਾਰਟ।
ਹਾਂਜੀ, ਧਨੀਆ ਸੀਗਾ ਮੇਰੇ ਕੋਲ, ਮੈਂ ਧਨੀਆ ਵੀ ਪਾ ਲਿਆ। ਤੇ ਮੇਰੇ ਕੋਲ ਪਈਆਂ ਸੀਗੀਆਂ ਥੋੜ੍ਹੀਆਂ ਜਿਹੀਆਂ ਨੂਣ ਮਿਰਚ ਵਾਲੀਆਂ ਪਕੌੜੀਆਂ, ਤੇ ਇਹ ਬਿਲ ਇਹਦੇ ਵਿੱਚ ਬਿਲਕੁਲ ਨਮਕ ਵਗੈਰਾ ਮਿਰਚਾਂ ਨਹੀਂ ਹੈਗੀਆਂ। ਬੱਚੇ ਨੇ, ਇਸ ਕਰਕੇ ਮੈਂ ਕੋਈ ਪਾ ਨਹੀਂ ਰਹੀ ਫਾਲਤੂ। ਤੁਸੀਂ ਪਾ ਸਕਦੇ ਹੋ ਜੇ ਮਿਰਚਾਂ ਪਾਉਣੀਆਂ ਹੁਣ ਐਕਸਟਰਾ। ਤੇ ਇਹਦੇ ਵਿੱਚ ਮੈਂ ਇਹ ਮਿਰਚਾਂ ਇਹ ਵਾਲੀਆਂ ਪਕੌੜੀਆਂ ਰਲਾ ਲਵਾਂਗੀ। ਹਾਂਜੀ।
ਚਲੋ।
ਹਾਂਜੀ, ਇਹ ਵਾਲੀਆਂ ਪਕੌੜੀਆਂ ਦੇ ਵਿੱਚ ਮਿਕਸ ਕਰ ਦਿੰਦੇ ਹਾਂ ਆਪਾਂ, ਤੇ ਇਹ ਜਦੋਂ ਮਿਕਸ ਹੋ ਗਈਆਂ ਤੇ ਬਾਕੀ ਸਮਾਨ ਸਾਰਾ ਇਹਦੇ ਉੱਪਰ ਪੈ ਜਾਣਾ। ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ, ਇਸ ਕਰਕੇ ਨਾ ਤਾਂ ਮੈਂ ਫਾਲਤੂ ਕੋਈ ਮਿਰਚ ਪਾਈ ਹੈ, ਨਾ ਕੋਈ ਨਮਕ ਪਾਇਆ। ਉਹ ਜੇ ਦੋਨੋਂ ਹੀ, ਇੱਕ ਫਿੱਕੀਆਂ ਪਕੌੜੀਆਂ ਨੇ, ਇੱਕ ਇਹ ਨੇ, ਤੇ ਬੱਚੇ ਬਹੁਤ ਵਧੀਆ ਖਾਂਦੇ ਨੇ।
ਸਟਾਰਟ।
ਹਾਂਜੀ, ਹੁਣ ਇਹਦੇ ਵਿੱਚ ਟਮਾਟਰ ਪਾ ਲੈਂਦੇ ਹਾਂ ਆਪਾਂ ਤੇ ਫਿਰ ਆਪਾਂ ਪਾ ਲੈਂਦੇ ਹਾਂ ਧਨੀਆ। ਹੁਣ ਇਹਦੇ ਉੱਪਰ ਆਪਾਂ ਹੁਣ ਆਪਾਂ ਇਹਦੇ ਉੱਪਰ ਨਿੰਬੂ ਨਿਚੋੜ ਲੈਂਦੇ ਹਾਂ। ਵੈਸੇ ਤਾਂ ਨਿੰਬੂ ਵਾਲੀ ਵੀ ਹੈਗੀ ਸੀ, ਹੁਣ ਲੱਭ ਨਹੀਂ ਰਹੀ, ਪਤਾ ਕੋਈ ਜ਼ਿਆਦਾ ਨਹੀਂ ਕਰਨਾ, ਹਲਕਾ ਹਲਕਾ। ਪਰ ਇਹਦੇ ਵਿੱਚ ਜੋ ਬੀਜ ਨੇ ਕੱਢ ਲਿਓ। ਹਾਂਜੀ, ਹੁਣ ਆਪਾਂ ਮਿਕਸ ਕਰਦੇ ਹਾਂ ਜੀ ਇਹਨੂੰ। ਮੈਂ ਦੋ ਚਮਚ ਲੈ ਲਏ ਕਿਉਂਕਿ ਮੇਰੇ ਕੋਲ ਪਲੇਟ ਹੈ, ਇਸ ਕਰਕੇ। ਹਾਂਜੀ, ਹੁਣ ਮੈਂ ਬੱਚਿਆਂ ਨੂੰ ਦੇ ਰਹੀ ਹਾਂ ਖਾਣ ਨੂੰ। ਹਾਂਜੀ, ਇਹ ਬਹੁਤ ਘੱਟ ਸਮੇਂ ਵਿੱਚ ਬੇਲਪੂਰੀ ਤਿਆਰ ਹੋ ਗਈ, ਨਾਲੇ ਆਪਣੇ ਘਰ ਦੇ ਵਿੱਚ ਹੀ ਇਹ ਆਪਣੇ ਬੱਚੇ ਖਾ ਸਕਦੇ ਨੇ, ਖੁਸ਼ ਹੋ ਕੇ ਖਾਂਦੇ ਨੇ। ਤੇ ਇਹ ਲਓ ਜੀ, ਤੁਹਾਡਾ ਸਾਡੀ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ।